ਬਾਲ ਭਲਾਈ ਕਮੇਟੀ ਨੂੰ ਲਾਵਾਰਸ ਹਾਲਤ 'ਚ ਦੋ ਬੱਚੇ ਸਰਹੰਦ ਮੰਡੀ ਸ਼ਮਸ਼ਾਨ ਘਾਟ ਦੇ ਨੇੜਿਓਂ ਮਿਲੇ ਹਨ ਅਤੇ ਬੱਚਿਆਂ ਦੀ ਪੁੱਛਗਿੱਛ ਤੋਂ ਬਾਅਦ ਇੱਕ ਉਹਨਾਂ ਦਾ ਭਰਾ ਵੀ ਮਿਲਿਆ ਹੈ। ਜਾਣਕਾਰੀ ਦਿੰਦੇ ਹੋਏ ਐਡਵੋਕੇਟ ਗਗਨਦੀਪ ਸਿੰਘ ਗੁਰਾਇਆ ਨੇ ਦੱਸਿਆ ਕਿ ਸਰਹੰਦ ਰੇਲਵੇ ਲਾਈਨ ਦੇ ਨੇੜਿਓਂ ਗਊਸ਼ਾਲਾ ਕੋਲ ਦੋ ਬੱਚੀਆਂ, ਜਿਨ੍ਹਾਂ ਵਿੱਚ ਇੱਕ ਲక్ష్ਮੀ ਉਮਰ ਛੇ ਸਾਲ ਅਤੇ ਰਾਣੀ ਉਮਰ ਚਾਰ ਸਾਲ ਲਾਵਾਰਸ ਹਾਲਤ ਵਿੱਚ ਮਿਲੀਆਂ। ਇਹਨਾਂ ਬਾਰੇ ਇਤਲਾਹ ਨਰਿੰਦਰ ਕੁਮਾਰ ਪ੍ਰਿੰਸ ਨੇ ਬਾਲ ਭਲਾਈ ਕਮੇਟੀ ਦੇ ਮੈਂਬਰ ਗਗਨਦੀਪ ਸਿੰਘ ਗੁਰਾਇਆ ਨੂੰ ਦਿੱਤੀ, ਜਿਸ ਤੋਂ ਬਾਅਦ ਬਾਲ ਭਲਾਈ ਕਮੇਟੀ ਦੇ ਮੈਂਬਰ ਘਟਨਾ ਵਾਲੇ ਸਥਾਨ ਤੇ ਤੁਰੰਤ ਪੁੱਜ ਗਏ। ਐਡਵੋਕੇਟ ਗਗਨਦੀਪ ਸਿੰਘ ਗੁਰਾਇਆ ਨੇ ਦੱਸਿਆ ਕਿ ਜਦੋਂ ਬੱਚਿਆਂ ਦੀ ਕਾਉਂਸਲਿੰਗ ਕੀਤੀ ਤਾਂ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੀ ਮਾਂ ਉਹਨਾਂ ਨੂੰ ਛੱਡ ਕੇ ਚਲੀ ਗਈ ਹੈ ਅਤੇ ਪਿਤਾ ਸ਼ਰਾਬ ਪੀ ਕੇ ਉਹਨਾਂ ਦੀ ਕੁੱਟਮਾਰ ਕਰਦਾ ਹੈ। ਉਹਨਾਂ ਦੱਸਿਆ ਕਿ ਬੱਚੇ ਆਪਣੇ ਪਿਤਾ ਨੂੰ ਗੁਰਦੁਆਰਾ ਸਾਹਿਬ ਜਾਂ ਕਿਤੋਂ ਹੋਰ ਲੰਗਰ ਲਿਆ ਕੇ ਖਵਾਉਂਦੇ ਹਨ ਅਤੇ ਆਪ ਵੀ ਖਾਂਦੇ ਹਨ। ਉਹਨਾਂ ਦੱਸਿਆ ਕਿ ਬੱਚਿਆਂ ਨੂੰ ਕੋਈ ਮੋਟਰਸਾਈਕਲ ਤੇ ਛੱਡ ਗਿਆ ਸੀ ਅਤੇ ਬੱਚੇ ਬਹੁਤ ਰੋ ਰਹੇ ਸਨ ਅਤੇ ਬੱਚਿਆਂ ਦੀ ਤਰਸਯੋਗ ਹਾਲਤ ਹੈ।
Gagandeep Singh Goraya, member ChildWelfareCommittee Fatehgarh Sahib. ਸਾਡੇ ਨਾਲ ਨੇ ਅਨਿਲ ਕੁਮਾਰ ਗੁਪਤਾ ਜੀ, ਚੇਅਰਮੈਨ ChildWelfareCommittee, ਨਾਲ ਸਾਰੇ ਮੈਂਬਰਸ ਨਮਰਤਾ ਸ਼ਰਮਾ, ਵਰਿੰਦਰ ਕੌਰ, ਮਨੀਸ਼ਾ ਭਾਰਦਵਾਜ। ਅਤੇ ਸਾਨੂੰ ਅੱਜ ਅ, ਸਾਡੇ ਇੱਥੋਂ ਦੇ ਮਿਊਨਿਸਪਲ ਕੌਂਸਲਰ ਨਰਿੰਦਰ ਕੁਮਾਰ ਪ੍ਰਿੰਸ ਜੀ ਦਾ ਫੋਨ ਆਇਆ ਕਿ ਦੋ ਛੋਟੀਆਂ ਬੱਚੀਆਂ ਸਰਹੰਦ ਮੰਡੀ ਜਿਹੜਾ ਸ਼ਮਸ਼ਾਨ ਘਾਟ ਆ ਉਹਦੇ ਨੇੜੇ, ਜਿਹੜਾ ਕ੍ਰਿਸ਼ਨਾ ਗਊਸ਼ਾਲਾ ਹੈ ਉਹਦੇ ਨੇੜੇ ਕਿਤੇ ਲਾਵਾਰਸ ਹਾਲਤ ਦੇ ਵਿੱਚ ਕੋਈ ਛੱਡ ਕੇ ਚਲੇ ਗਿਆ ਸੀ। ਤਾਂ ਸਾਡੀ ਸਾਰੀ ਟੀਮ ਇੱਥੇ ਪੁੱਜੀ, ਆ ਕੇ ਦੇਖਿਆ ਛੋਟੀ ਬੱਚੀਆਂ ਦੀ, ਆ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ। ਬੱਚੀਆਂ ਦੇ ਨਾਂ ਹੈਗੇ ਨੇ ਲక్ష్ਮੀ ਤੇ ਰਾਣੀ, ਚਾਰ ਤੇ ਛੇ ਸਾਲ ਬੱਚਿਆਂ ਦੀ ਉਮਰ ਹੈ। ਤੇ ਤਾਂ ਕਰਕੇ ਪਤਾ ਕਰਿਆ ਗਿਆ ਸਾਰਾ ਕੋਈ ਬੱਚਿਆਂ ਦੇ ਆਲੇ ਦੁਆਲੇ ਉਹਨਾਂ ਬਾਰੇ ਇਨਕੁਆਇਰੀ ਕਰਾਈ ਕਿ ਵੀ ਕੋਈ ਕੌਣ ਉਹਨਾਂ ਨੂੰ ਲਵਾਰਸ ਹਾਲਤ ਵਿੱਚ ਛੱਡ ਗਿਆ। ਤਾਂ ਪਤਾ ਲੱਗਿਆ, ਬੱਚਿਆਂ ਨੇ ਦੱਸਿਆ ਕਿ ਸਾਨੂੰ ਇੱਥੇ ਕੋਈ ਸਾਡਾ ਫਾਦਰ ਦਾ ਕੋਈ ਦੋਸਤ ਆ ਕੇ ਕੁਛ ਕੁੱਟਮਾਰ ਕਰੀ, ਉਹਨਾਂ ਨੇ ਆ ਕੇ ਸਾਨੂੰ ਛੱਡ ਕੇ ਲਵਾਰਸ ਹਾਲਤ ਦੇ ਵਿੱਚ ਕੁਛ। ਤਾਂ ਇੱਥੋਂ ਦੇ ਜਿਹੜੇ ਮੇਨ ਮੈਨੇਜਰ ਸੀ ਅ, ਗਊਸ਼ਾਲਾ ਦੇ ਸਿੰਘੀ ਸਾਹਿਬ, ਉਹਨਾਂ ਨੇ ਆ ਕੇ ਬੱਚਿਆਂ ਨੂੰ ਖਵਾਇਆ ਪਿਆਇਆ ਦੁਪਹਿਰ ਦਾ ਅਤੇ ਫਿਰ ਆ ਕੇ ਇਨਫੋਰਮ ਕੀਤਾ। ਅਤੇ ਆ ਕੇ ਉਸ ਤੋਂ ਬਾਅਦ ਪਤਾ ਲੱਗਿਆ ਕਿ ਇੱਕ ਬੱਚਿਆਂ ਦਾ ਦੋ ਇੱਕ ਵੱਡਾ ਭਰਾ ਸੀ ਅੰਸ਼ੂ, ਉਹ ਵੀ ਪਾਰਕ ਦੇ ਵਿੱਚ ਕੁਦਰਤੀ ਮਿਲ ਗਿਆ ਬੱਚਿਆਂ ਨੂੰ ਸਾਨੂੰ। ਅਤੇ ਹੁਣ ਅੱਜ ਅਸੀਂ ਬੱਚਿਆਂ ਦੀ ਸਾਰੀ ਕਾਉਂਸਲਿੰਗ ਕਰਕੇ ਜੋ ਕਾਗਜ਼ੀ ਕਾਰਵਾਈ ਮੁਕੰਮਲ ਕਰਕੇ ਪੁਲਿਸ ਨੂੰ ਇਨਫੋਰਮ ਕਰਤਾ ਸੀ। ਅੱਜ ਦੀ ਰਾਤ ਬੱਚਿਆਂ ਨੂੰ ਸਖੀ ਵਨ ਸਟਾਪ ਸੈਂਟਰ ਦੇ ਵਿੱਚ ਰੱਖਾਂਗੇ ਅਤੇ ਕੱਲ੍ਹ ਨੂੰ ਫਿਰ ਦੇਖ ਕੇ ਬੱਚਿਆਂ ਨੂੰ ਅਸੀਂ ਕਿਸੇ ਚੰਗੇ ਹੋਮ ਦੇ ਵਿੱਚ ਜਿੱਥੇ ਉਹਨਾਂ ਦੀ ਚੰਗੀ ਪਰਵਰਿਸ਼ ਹੋ ਸਕੇ ਉੱਥੇ ਕੱਲ੍ਹ ਨੂੰ ਭੇਜਾਂਗੇ।
ਪਹਿਲਾਂ ਵੀ ਇਸ ਤਰ੍ਹਾਂ ਦੀ ਤੁਹਾਨੂੰ ਬੱਚੇ ਮਿਲੇ ਸੀ, ਇਹੀ ਬੱਚੇ?
ਹਾਂਜੀ ਹਾਂ, ਸਾਨੂੰ ਜਦੋਂ ਇਹਨਾਂ ਦੀ ਕਰ ਰਹੀ ਸਾਰੀ ਕਾਉਂਸਲਿੰਗ ਕਰਦੇ ਕਰਦੇ ਪਤਾ ਲੱਗਿਆ ਕਿ ਇਹੀ ਬੱਚੇ ਸਾਨੂੰ ਅੱਜ ਤੋਂ ਡੇਢ ਕੁ ਸਾਲ ਪਹਿਲਾਂ ਵੀ ਇਹੀ ਬੱਚੇ ਮਿਲੇ ਸੀ, ਤਾਂ ਬੜੀ ਬੁਰੀ ਹਾਲਤ ਦੇ ਵਿੱਚ ਸੀ। ਇਹਨਾਂ ਦੇ ਆਪਸ ਜਿਹੜੀ ਫੈਮਿਲੀ ਡਿਜ਼ਰਟਡ ਫੈਮਿਲੀ ਹੈ, ਮਦਰ ਇਹਨਾਂ ਦੀ ਕਿਤੇ ਚਲੇ ਗਈ ਹੋਈ ਇਹਨੂੰ ਛੱਡ ਕੇ, ਤਾਂ ਫਾਦਰ ਹੈ ਉਹ ਇਹਨਾਂ ਦੀ ਕੋਈ ਟੇਕ ਕੇਅਰ ਨਹੀਂ ਕਰ ਰਿਹਾ। ਉਦੋਂ ਵੀ ਇਹਨਾਂ ਨੂੰ ਇੰਸਟਰਕਸ਼ਨ ਪਾਸ ਕਰਕੇ ਤਾਂ ਦੇਤਾ ਸੀ, ਜਿਹੜੀ ਇਹਨਾਂ ਦੀ ਕਸਟਡੀ ਸੀ ਇਸਦੇ ਫਾਦਰ ਨੂੰ ਦੇ ਦਿੱਤੀ ਸੀ। ਤੇ ਅਸੀਂ ਉਦੋਂ ਵੀ ਸੋਚਿਆ ਸੀ ਕਿ ਬੱਚਿਆਂ ਨੂੰ ਇਹਨਾਂ ਨੂੰ ਕਿਤੇ ਚੰਗਾ ਇਹਨਾਂ ਦੀ ਪਰਵਰਿਸ਼ ਕਰਵਾਈ ਜਾਵੇ, ਪਰ ਉਹਦੇ ਫਾਦਰ ਬਹੁਤ ਮਿੰਨਤਾਂ ਤਰਲੇ ਕਰਕੇ ਲੈ ਗਿਆ ਸੀ। ਪਰ ਹੁਣ ਦੇਖਿਆ ਵੀ ਉਹਨੇ ਬਿਲਕੁਲ ਇਹਦੀ ਟੇਕ ਕੇਅਰ ਨਹੀਂ ਕਰ ਰਿਹਾ, ਬੜੀ ਮਾੜੀ ਹਾਲਤ ਦੇ ਵਿੱਚ ਬੱਚਿਆਂ ਦੀ। ਤਾਂ ਅਸੀਂ ਬੱਚਿਆਂ ਦੇ ਚੰਗੇ ਬੈਸਟ ਇੰਟਰਸਟ ਨੂੰ ਦੇਖਦੇ ਉਹਨਾਂ ਨੂੰ ਚੰਗੇ ਹੋਮ ਦੇ ਵਿੱਚ ਭੇਜਣ ਦੀ ਕੋਸ਼ਿਸ਼ ਕਰਾਂਗੇ ਕੱਲ੍ਹ।
ਕਿਉਂਕਿ ਦੋ ਸਾਲ ਪਹਿਲਾਂ ਸਾਨੂੰ ਮਿਲੇ ਸੀ, ਫਿਰ ਥੋੜ੍ਹਾ ਜਿਹਾ ਚੇਂਜਿਸ ਆ ਗਏ ਸੀ ਹੁਣ ਫੇਸ ਵਿੱਚ, ਹੈ ਨਾ, ਅਤੇ ਉਦੋਂ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਬੱਚਿਆਂ ਦੀ, ਸਿਰ ਵਗੈਰਾ 'ਤੇ ਉਹਨਾਂ ਦੇ ਬਹੁਤ ਜ਼ਖਮ ਸੀਗੇ। ਅਤੇ ਹੁਣ ਥੋੜੀ ਦੇਰ ਬਾਅਦ ਮੈਨੂੰ ਰਿਅਲਾਈਜ਼ ਹੋਇਆ ਵੀ ਸ਼ਾਇਦ ਮੈਂ ਤਿੰਨੋਂ ਭੈਣ ਭਾਈ ਇਕੱਠੇ ਦੇਖੇ ਹੈ। ਫਿਰ ਮੈਨੂੰ ਯਾਦ ਆਇਆ ਕਿ ਹਾਂ, ਇਹ ਤਾਂ ਉਹੀ ਬੱਚੇ ਨੇ ਜਿਹੜੇ ਉਦੋਂ ਅਸੀਂ ਉਦੋਂ ਰੈਸਕਿਊ ਕਰੇ ਸੀ, ਪਰ ਇਹਦੇ ਪੇਰੈਂਟਸ ਸਾਡੇ ਤੋਂ ਲੈ ਗਏ ਸੀਗੇ। ਕਾਫੀ ਮਿੰਨਤਾਂ ਵਗੈਰਾ ਕੀਤੀਆਂ ਸੀ ਉਹਨਾਂ ਨੇ ਉਦੋਂ ਵੀ ਵੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ, ਰਿਟਰਨ ਦੇ ਵਿੱਚ ਦੇ ਦਿੰਦੇ ਹਾਂ। ਪਰ ਅੱਜ ਦੇਖ ਕੇ ਫਿਰ ਬਹੁਤ ਦੁੱਖ ਲੱਗਿਆ ਕਿ ਇੱਕ ਉਹਨਾਂ ਨੂੰ ਬਸ ਇੱਕ ਦੇ ਦਿੱਤਾ ਗਿਆ ਸੀ, ਪਰ ਉਹਨਾਂ ਨੂੰ ਕੋਈ ਕਦਰ ਨਹੀਂ ਸੀ ਇਹਨਾਂ ਬੱਚਿਆਂ ਦੀ। ਅੱਜ ਬਹੁਤ ਹੋਰ ਵੀ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਸੀਗੇ ਬੱਚੇ।
ਜਦੋਂ ਨਾ ਡੇਢ ਸਾਲ ਪਹਿਲਾਂ ਸਾਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਤਿੰਨ ਬੱਚੇ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਪਾਰਕ 'ਚ ਨੇ, ਅਸੀਂ ਉੱਥੋਂ ਰੈਸਕਿਊ ਕੀਤੇ ਸੀ। ਬੱਚਿਆਂ ਦੇ ਸਿਰ ਬਹੁਤ ਗਲੇ ਹੋਏ ਸੀ, ਬਹੁਤ ਹੀ ਬੁਰੇ ਹਾਲਾਤਾਂ 'ਚ ਸੀ ਬੱਚੇ। ਕਮੇਟੀ ਵੱਲੋਂ ਬੱਚਿਆਂ ਦਾ ਟਰੀਟਮੈਂਟ ਕਰਾਇਆ ਗਿਆ, ਫਿਰ ਇਹਨਾਂ ਨੂੰ ਹੋਮ 'ਚ ਭੇਜਿਆ ਗਿਆ। ਬਟ ਉਸ ਤੋਂ ਬਾਅਦ ਇਹਦੇ ਫਾਦਰ ਨੇ ਆ ਕੇ ਸਾਨੂੰ ਅਪਰੋਚ ਕੀਤਾ ਕਿ ਮੈਨੂੰ ਤਿੰਨ ਮਹੀਨੇ ਬਾਅਦ ਕਿ ਸਾਨੂੰ ਬੱਚੇ ਦੇ ਦਿਓ। ਈਵਨ ਅਸੀਂ ਬੱਚਿਆਂ ਨੂੰ ਸਕੂਲ 'ਚ ਵੀ ਉੱਥੇ ਲਗਾਤਾ ਸੀ, ਇਹਦੀ ਐਜੂਕੇਸ਼ਨ ਅੱਛੀ ਚੱਲ ਰਹੀ ਸੀ। ਬਟ ਉਹਨਾਂ ਨੇ ਰਿਟਰਨ 'ਚ ਸਾਨੂੰ ਦੇ ਕੇ ਕਿ ਮੈਂ ਪੂਰਾ ਧਿਆਨ ਰੱਖਾਂਗਾ, ਲੈ ਗਿਆ ਸੀ ਬੱਚਿਆਂ ਨੂੰ। ਬਟ ਅੱਜ ਜਦੋਂ ਸਾਨੂੰ ਇਹ ਦੁਬਾਰਾ ਬੱਚੇ ਮਿਲੇ, ਬਹੁਤ ਹੈਰਾਨੀ ਦੀ ਗੱਲ ਹੈ ਕਿ ਇੰਨਾ ਤੁਸੀਂ ਮਿੰਨਤਾਂ ਕਰਨ ਤੋਂ ਬਾਅਦ ਜਿਹੜੇ ਬੱਚਿਆਂ ਨੂੰ ਲੈ ਕੇ ਗਏ ਸੀ, ਅੱਜ ਬੱਚੇ ਫੇਰ ਉਹੀ ਹਾਲਾਤਾਂ 'ਚ ਪਹੁੰਚ ਗਏ। ਇਹਨਾਂ ਦੀ ਮਦਰ ਦਾ ਕੋਈ ਅਤਾ ਪਤਾ ਨਹੀਂ, ਬੱਚੇ ਕਹਿੰਦੇ ਆ ਕਿ ਸ਼ਾਇਦ ਉਹ ਕਿਤੇ ਭੱਜ ਗਈ ਆ, ਤੇ ਫਾਦਰ ਬਹੁਤ ਜ਼ਿਆਦਾ ਸ਼ਰਾਬੀ ਆ, ਜਿਹਨੂੰ ਪੂਰਾ ਦਿਨ ਈਵਨ ਬੱਚੇ ਗੁਰਦੁਆਰੇ ਜਾਂ ਕਿਸੇ ਤੋਂ ਮੰਗ ਕੇ ਲਿਆ ਕੇ ਆਪਣੇ ਫਾਦਰ ਨੂੰ ਖਾਣਾ ਖਿਲਾਉਂਦੇ ਨੇ। ਇਸ ਕਰਕੇ ਅਸੀਂ ਤਾਂ ਚਾਹਾਂਗੇ ਕਿ ਬੱਚਿਆਂ ਦਾ ਹੋਮ ਦੇ ਵਿੱਚ ਵਧੀਆ ਭਵਿੱਖ ਬਣੇ ਤੇ ਅਸੀਂ ਉਹਨਾਂ ਨੂੰ ਉੱਥੇ ਹੀ ਭੇਜਾਂਗੇ।
ਕਿਹੜੀ ਜਗ੍ਹਾ ਪ੍ਰੋਪਰ ਕਿਹੜੀ ਜਗ੍ਹਾ ਮਿਲੇ ਨੇ ਤੁਹਾਨੂੰ ਇਹ?
ਅੱਜ ਤਾਂ ਇਹ ਬੱਚੇ ਆਪਣੇ ਗਊਸ਼ਾਲਾ ਹੈ ਰੇਲਵੇ ਕ੍ਰਾਸਿੰਗ ਦੇ ਕੋਲ, ਉੱਥੇ ਬੱਚਿਆਂ ਨੂੰ ਕੋਈ ਮੋਟਰਸਾਈਕਲ ਤੇ ਛੱਡ ਕੇ ਗਿਆ ਹੈ ਔਰ ਬੱਚੇ ਬਹੁਤ ਰੋ ਰਹੇ ਸੀ। ਗਊਸ਼ਾਲਾ ਦੇ ਕਿਸੇ ਮੈਂਬਰਾਂ ਨੇ ਬੱਚਿਆਂ ਨੂੰ ਫੜਿਆ ਤੇ ਸਾਨੂੰ ਕਾਲ ਕੀਤੀ, ਤਾਂ ਉਦੋਂ ਅਸੀਂ ਇੱਥੇ ਆ ਕੇ ਬੱਚਿਆਂ ਨੂੰ ਗੱਲਬਾਤ ਕੀਤੀ। ਉਹਨਾਂ ਨੂੰ ਇਹਨਾਂ ਨੇ ਈਵਨ ਨਲਾਇਆ। ਬਹੁਤ ਬੁਰੇ ਹਾਲਾਤਾਂ 'ਚ ਸੀਗੇ ਅੱਜ ਵੀ ਬੱਚੇ।